ਹੈ। ਪੰਜਾਬ ਹਾਊਸਿੰਗ ਅਤੇ ਪਲਾਨਿੰਗ ਅਥਾਰਟੀ ਦੇ ਚੇਅਰਮੈਨ ਵਜੋਂ CM ਦੀ ਪਾਵਰ ਚੀਫ ਸੈਕਟਰੀ ਨੂੰ ਦੇਣ ਤੇ ਵਿਵਾਦ ਹੋ ਗਿਆ। ਤਾਂ ਵਿਰੋਧੀਆਂ ਦੇ ਵੱਲੋਂ ਇਸ ਫੈਸਲੇ ਤੇ ਸਵਾਲ ਚੁੱਕੇ ਜਾ ਰਹੇ ਨੇ। ਇਸ ਦੇ ਵਿਚਾਲੇ ਸ਼੍ਰੋਮਣੀ Akali Dal ਦਾ ਬਿਆਨ ਸਾਹਮਣੇ ਆਇਆ। Akali Dal ਦਾ ਕਹਿਣਾ ਹੈ ਕਿ ਪੰਜਾਬ ਦੀਆਂ ਜ਼ਮੀਨਾਂ ਦਾ ਕੰਟਰੋਲ ਦਿੱਲੀ ਦੇ ਆਕਾ ਨੂੰ ਸੌਂਪ ਦਿੱਤਾ ਹੈ, ਪੰਜਾਬ ਗੈਰ ਪੰਜਾਬੀਆਂ ਵੱਲੋਂ ਚਲਾਇਆ ਜਾ ਰਿਹਾ ਹੈ। BJP ਨੇ ਵੀ ਸਰਕਾਰ ਦੇ ਫੈਸਲੇ ਦਾ ਵਿਰੋਧ ਕਰਦਿਆਂ ਕਿਹਾ ਕਿ ਹੁਣ ਦਿੱਲੀ ਵਾਲੇ ਜ਼ਮੀਨ ਤੇ ਹਾਊਸਿੰਗ ਦੇ ਫੈਸਲੇ ਕਰਨਗੇ। BJP ਦਾ ਇਹ ਵੀ ਦਾਅਵਾ ਹੈ ਕਿ ਫਾਈਲ ਤੇ ਦਸਤਖਤ ਨਾ ਹੋਣ ਤੇ ਪਾਵਰ ਬਦਲੀ ਗਈ ਹੈ ਤੇ ਹੁਣ CM ਦੀ ਸਲਾਹ ਤੋਂ ਬਿਨਾਂ ਫੈਸਲੇ ਹੋਣਗੇ। ਕਾਂਗਰਸ ਨੇ ਵੀ ਡਟ ਕੇ ਇਸ ਫੈਸਲੇ ਦਾ ਵਿਰੋਧ ਕਰਦਿਆਂ ਕਿਹਾ ਕਿ CM ਨੇ ਪੰਜਾਬ ਦੇ ਅਧਿਕਾਰ ਦਿੱਲੀ ਅੱਗੇ ਗਿਰਵੀ ਰੱਖੇ ਨੇ, ਪੰਜਾਬ ਦੇ ਚੁਣੇ ਹੋਏ CM ਨੂੰ ਕਠਪੁਤਲੀ ਬਣਾ ਕੇ ਰੱਖ ਦਿੱਤਾ ਹੈ। ਕਾਂਗਰਸ ਪਾਰਟੀ ਦੇ ਵੱਲੋਂ ਇਹ ਵੱਡਾ ਹਮਲਾ ਬੋਲਿਆ ਗਿਆ। ਦਰਅਸਲ ਕੱਲ ਮੁੱਖ ਮੰਤਰੀ ਮਾਨ ਦੀ ਅਗਵਾਈ ਦੇ ਵਿੱਚ ਕੈਬਨਿਟ ਦੀ ਮੀਟਿੰਗ ਹੋਈ। ਇਸੇ ਮੀਟਿੰਗ ਦੇ ਵਿੱਚ ਇਸ ਵੱਡੇ ਫੈਸਲੇ ਤੇ ਮੋਹਰ ਲਗਾਈ ਗਈ, ਜਿਸ ਤੇ ਕਿ ਵਿਰੋਧੀ ਧਿਰਾਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ।
ਮੁੱਖ ਮੰਤਰੀ ਜੀ ਸਾਰੀਆਂ ਡਿਸਟ੍ਰਿਕਟ ਡਿਵੈਲਪਮੈਂਟ ਅਥਾਰਟੀ ਦੇ ਚੇਅਰਮੈਨ ਹੁੰਦੇ ਨੇ, ਕਿਉਂਕਿ ਉਹ ਜਿਹੜੀ ਕਿਸਾਨਾਂ ਦੀ 25,000 ਏਕੜ ਜਗ੍ਹਾ ਦਿੱਲੀ ਦੇ ਅਰਵਿੰਦ ਕੇਜਰੀਵਾਲ ਜੀ ਆਪਣੇ ਚੇਲੇ ਚਪਾਟਿਆਂ ਨੂੰ ਦੇਣਾ ਚਾਹੁੰਦੇ ਨੇ, ਉਸ ਫਾਈਲ ਤੇ ਸਾਈਨ ਕਰਨ ਲੱਗਿਆਂ Bhagwant Mann ਜੀ ਨੂੰ ਡਰ ਲੱਗਦਾ ਪਿਆ ਕਿ ਕੱਲ ਨੂੰ CBI ਦੇ ਕੇਸ ਔਰ ED ਦੇ ਕੇਸ ਭੁਗਤਣੇ ਪੈਣਗੇ। ਔਰ ਪਹਿਲੀ ਵਾਰ ਇਤਿਹਾਸ 'ਚ ਹੋਇਆ ਹੈ ਕਿ CM ਦੀਆਂ ਪਾਵਰਾਂ ਚੀਫ ਸੈਕਟਰੀ ਨੂੰ ਦੇ ਦਿੱਤੀਆਂ। ਚੀਫ ਸੈਕਟਰੀ ਦੀਆਂ ਪਾਵਰਾਂ CM ਨੂੰ ਨਹੀਂ ਦਿੱਤੀਆਂ, CM ਦੀਆਂ ਪਾਵਰਾਂ ਚੀਫ ਸੈਕਟਰੀ ਨੂੰ ਦੇ ਦਿੱਤੀਆਂ। ਮੈਂ ਚੀਫ ਸੈਕਟਰੀ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ, ਇਹ ਫਾਈਲਾਂ ਤੇ ਸਾਈਨ ਕਰੋਗੇ, CBI ED ਦੇ ਸਾਰਾ ਕੇਸਾਂ ਦੇ ਅੰਦਰ ਤੁਹਾਨੂੰ ਵੀ ਜਵਾਬਦੇਹੀ ਬਣੂਗੀ। ਸਰਕਾਰ ਦੋਵਾਂ ਹੱਥਾਂ ਨਾਲ ਲੁੱਟਣਾ ਚਾਹੁੰਦੀ ਹੈ ਪੰਜਾਬ 'ਚ ਆ ਕੇ ਕੇਜਰੀਵਾਲ ਔਰ ਉਹਦੀ ਕੰਪਨੀ, ਔਰ ਜਿਹੜੇ ਜੋੜੇ ਉਹਨੂੰ ਸਾਥ ਦੇ ਰਹੇ ਨੇ ਉਹਨਾਂ ਨੂੰ ਜਵਾਬ ਦੇਣਾ ਪੈਣਾ ਪੰਜਾਬ ਦੇ ਲੋਕਾਂ ਨੂੰ। ਇਹ ਇਤਿਹਾਸ ਅੰਦਰ ਪਹਿਲੀ ਵਾਰ ਹੋਇਆ, ਇਹ ਕਾਲੇ ਅਕਸ਼ਰਾਂ 'ਚ ਲਿਖਿਆ ਜਾਏਗਾ Bhagwant Mann ਜੀ ਦਾ ਨਾਮ ਕਿ ਆਪਣੀਆਂ ਪਾਵਰਾਂ ਵੀ ਨਾ ਬਚਾ ਸਕੇ, ਉਹ ਵੀ ਉਹਨਾਂ ਚੁੱਕ ਕੇ ਚੀਫ ਸੈਕਟਰੀ ਨੂੰ ਦੇ ਦਿੱਤੀਆਂ। ਇੱਕ ਡੰਮੀ ਚੀਫ ਮਿਨਿਸਟਰ ਸੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਹਾਂ, ਤੁਸੀਂ ਪੰਜਾਬੀ ਜੇ ਥੋੜੀ ਗੈਰਤ ਦਿਖਾ ਦਿਓ, ਇਹਦੇ ਨਾਲੋਂ ਅੱਛਾ ਹੋਊਗਾ ਕਿ ਤੁਸੀਂ ਪਬਲਿਕ 'ਚ ਜਾ ਕੇ ਕਹਿ ਦਿਓ ਕਿ ਮੈਂ ਪਰਵਾਹ ਨਹੀਂ ਕਰਦਾ ਇਹਦੇ ਬਾਰੇ ਕੋਈ ਬੰਦੇ ਦੀ, ਮੈਂ ਕੁਰਸੀ ਛੱਡਣਾ ਪਸੰਦ ਕਰੂੰਗਾ, ਲੇਕਿਨ ਪੰਜਾਬ ਦੀ ਗੈਰਤ ਨੂੰ ਵੰਗਾਰਨ ਵਾਲੇ ਲੋਕਾਂ ਨੂੰ ਬਰਦਾਸ਼ਤ ਨਹੀਂ ਕਰੂੰਗਾ। ਇਹ ਪੰਜਾਬ ਦੀ ਗੈਰਤ ਨੂੰ ਵੰਗਾਰਦੇ ਪਏ ਨੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਔਰ ਉਹਨਾਂ ਦੇ ਚੇਲੇ ਚਪਾਟੇ ਜਿਹੜੇ ਦੋਵਾਂ ਹੱਥਾਂ ਨਾਲ ਪੰਜਾਬ ਨੂੰ ਲੁੱਟ ਰਹੇ ਨੇ।
ਦੇਖੋ ਕਿੱਡੀ ਹਾਸੋਹੀਣੀ ਗੱਲ ਹੈ ਕਿ ਇੱਕ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਕਿ ਐਕਟ ਮੁਤਾਬਕ ਉਸ ਬੋਰਡ ਦਾ ਚੇਅਰਮੈਨ ਹੈ, ਉਹਨਾਂ ਨੂੰ ਪਾਸੇ ਕਰਤਾ, ਕਿਉਂਕਿ ਰੀਜਨਲ ਡਿਵੈਲਪਮੈਂਟ ਅਥਾਰਟੀ 'ਚ ਕੀ ਹੈ, ਪੁੱਡਾ, ਗਲਾਡਾ, ਹੋਰ ਵੀ ਐਸੇ ਬਹੁਤ ਅਦਾਰੇ ਨੇ। ਸੋ ਇਹ ਸਿੱਧਾ ਸਿੱਧਾ ਅਰਵਿੰਦ ਕੇਜਰੀਵਾਲ ਦਾ ਪੰਜਾਬ ਦੇ ਉੱਤੇ ਕਬਜ਼ਾ ਹੈ, ਪੰਜਾਬ ਦੇ ਫੰਡਸ ਦੀ ਦੁਰਵਰਤੋਂ ਕਰਨਾ ਚਾਹੁੰਦੇ ਨੇ। ਪਹਿਲਾਂ ਹੀ 2 ਲੱਖ ਕਰੋੜ ਦਾ ਜਿਹੜਾ ਕਰਜ਼ਾ ਹੈ ਉਹ ਇਹਨਾਂ ਤੇ ਖਰਚਿਆ ਗਿਆ, ਕਿਉਂਕਿ ਪੰਜਾਬ 'ਚ ਨਾ ਤਾਂ ਕੋਈ ਨਵਾਂ ਹਸਪਤਾਲ ਬਣਿਆ, ਨਾ ਸਕੂਲ ਬਣਿਆ, ਨਾ ਕੋਈ ਵੱਡਾ ਹਾਈਵੇ, ਨਾ ਸੋਸ਼ਲ ਵੈਲਫੇਅਰ ਸਕੀਮਾਂ। ਇਹ 2 ਲੱਖ ਕਰੋੜ ਅਰਵਿੰਦ ਕੇਜਰੀਵਾਲ ਨੂੰ ਦੇਸ਼ 'ਚ ਘੁਮਾਉਣ ਦਾ ਪੰਜਾਬ ਨੇ ਕੀਮਤ ਚੁਕਾਈ ਹੈ। ਇਹ ਤਾਂ ਹੁਣ ਜਿਹੜਾ ਕੌਫਿਨ ਉਹ 'ਚ ਲਾਸਟ ਕਿੱਲ ਹੈ ਕਿ ਤੁਹਾਨੂੰ ਰੀਜਨਲ ਡਿਵੈਲਪਮੈਂਟ ਅਥਾਰਟੀ ਦੇ ਚੇਅਰਮੈਨ ਦੇ ਤੌਰ ਤੇ ਵੀ ਹਟਾਤਾ।
ਮਤਲਬ ਹੁਣ ਕਹਿਣਾ ਕੀ ਚਾਹੁੰਦੀ ਹੈ ਪੰਜਾਬ ਦੀ ਕੈਬਨਿਟ, ਪੰਜਾਬ ਦੀ ਸਰਕਾਰ, ਕਿ ਭਾਈ ਹੁਣ ਚੀਫ ਸੈਕਟਰੀ ਵੱਡੇ ਹੋ ਗਏ, ਮੁੱਖ ਮੰਤਰੀ ਤੇ ਮੰਤਰੀ ਛੋਟੇ ਨੇ। ਹੁਣ ਚੀਫ ਸੈਕਟਰੀ ਮੀਟਿੰਗ ਲਿਆ ਕਰਨਗੇ, ਮੁੱਖ ਮੰਤਰੀ ਉਸ ਮੀਟਿੰਗ 'ਚ ਚੀਫ ਸੈਕਟਰੀ ਦੀ ਚੇਅਰਮੈਨਸ਼ਿਪ ਨੀਚੇ ਬੈਠਣਗੇ।
ਜਿਹੜਾ ਫੈਸਲਾ ਪੰਜਾਬ ਸਰਕਾਰ ਨੇ ਨਹੀਂ, ਮੈਂ ਕਹੂੰਗਾ ਕਿ ਇਸ ਆਮ ਆਦਮੀ ਪਾਰਟੀ ਦੇ ਸੁਪਰੀਮੋ ਔਰ ਦਿੱਲੀਓਂ ਆਈ ਬੈਠੀ ਜਿਹੜੀ ਉਹ ਸਾਰੀ ਚੌਂਕੜੀ ਹੈ, ਉਹਨਾਂ ਨੇ ਲਿਆ ਹੈ ਕਿ ਚੀਫ ਸੈਕਟਰੀ ਨੂੰ ਅਰਬਨ ਹਾਊਸਿੰਗ ਦਾ ਚੇਅਰਮੈਨ ਲਾ ਦਿੱਤਾ ਗਿਆ। ਯਾਦ ਕਰਾ ਦਿਆਂ ਵੀ ਇਹ ਜਿਹੜੇ ਚੀਫ ਸੈਕਟਰੀ ਨੇ, ਇਹ ਅਰਵਿੰਦ ਕੇਜਰੀਵਾਲ ਸਾਹਿਬ ਦੇ ਬੜੇ ਨਜ਼ਦੀਕੀਆਂ ਚੋਂ ਮੰਨੇ ਜਾਂਦੇ ਨੇ। ਔਰ ਦੂਜੀ ਗੱਲ ਇਹ ਹੈ ਕਿ ਮੁੱਖ ਮੰਤਰੀ ਦੇ ਸੰਵਿਧਾਨਕ ਅਹੁਦੇ ਨੂੰ ਢਾਹ ਲਾ ਕੇ ਇਹ ਜਿਸ ਤਰੀਕੇ ਦੇ ਨਾਲ ਚੀਫ ਸੈਕਟਰੀ ਨੂੰ ਇਹਦਾ ਚੇਅਰਮੈਨ ਲਾਇਆ ਗਿਆ ਹੈ, ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਇੱਕ ਸਬਆਰਡੀਨੇਟ ਅਫਸਰ ਜਿਹੜਾ ਮੁੱਖ ਮੰਤਰੀ ਨੂੰ ਰਿਪੋਰਟ ਕਰਦਾ ਸੀ, ਹੁਣ ਉਹ ਉਸ ਮਹਿਕਮੇ ਦਾ ਚੇਅਰਮੈਨ ਹੋਏਗਾ ਔਰ ਉਹਦੇ ਐਕਸ ਅਫੀਸ਼ੀਓ ਮੈਂਬਰ ਚੇਅਰ ਜਿਹੜੇ ਮੁੱਖ ਮੰਤਰੀ ਸਾਹਿਬ ਔਰ ਉਸ ਵਿਭਾਗ ਦੇ ਸੰਬੰਧਿਤ ਵਿਭਾਗ ਦੇ ਜਿਹੜੇ ਆ ਮੰਤਰੀ ਹੋਣਗੇ। ਚਾਹੇ ਉਹ ਗਮਾਡਾ ਦੀ ਗੱਲ ਕਰੀਏ, ਗਲਾਡਾ ਦੀ ਗੱਲ ਕਰੀਏ ਜਾਂ ਕਿਸੇ ਵੀ ਡਿਵੈਲਪਮੈਂਟ ਅਥਾਰਟੀ ਦੀ ਗੱਲ ਕਰੀਏ, ਕਿਸੇ ਵੀ ਟਰਸਟਾਂ ਦੀ ਗੱਲ ਕਰੀਏ, ਤੇ ਇਹ ਪੂਰੇ ਤਰ੍ਹਾਂ ਨਾਲ ਗੈਰ ਸੰਵਿਧਾਨਕ ਹੈ। ਪੰਜਾਬ ਕਾਂਗਰਸ ਇਹਦੀ ਪੁਰਜ਼ੋਰ ਨਿੰਦਾ ਕਰਦੀ ਹੈ। ਇਹ ਮੁੱਖ ਮੰਤਰੀ ਦੇ ਅਹੁਦੇ ਦੇ ਮੈਂ ਸਮਝਦਾ ਕਿ ਉਹ ਬਹੁਤ ਉਹਦੇ ਨਾਲ ਅਨਿਆਂ ਹੋ ਰਿਹਾ।
ਪਹਿਲੀ ਵਾਰ ਜਦੋਂ ਦਾ ਪੰਜਾਬ ਇਹ ਸਾਰਾ ਬਣਿਆ ਹੈ, ਪਹਿਲੀ ਵਾਰ ਮੁੱਖ ਮੰਤਰੀ ਦਾ ਜਿਹੜੀ ਪਾਵਰ ਸੀ, ਜਿਹੜੀ ਮੁੱਖ ਮੰਤਰੀ ਰੀਜਨਲ ਪਲੈਨਿੰਗ ਡਿਵੈਲਪਮੈਂਟ ਬੋਰਡ ਦੇ ਚੇਅਰਮੈਨ ਰਹੇ ਨੇ, ਉਹ ਆਖਰਕਾਰ ਚੀਫ ਸੈਕਟਰੀ ਨੂੰ ਦੇਣ ਦਾ ਫੈਸਲਾ ਕਿਉਂ ਲਿਆ ਗਿਆ? ਕਿਉਂਕਿ ਦਿੱਲੀ ਦੇ ਜਿਹੜੇ ਇਹਨਾਂ ਦੇ ਆਕਾ, ਦਿੱਲੀ ਦੇ ਜਿਹੜੇ ਜੇਲ੍ਹਾਂ ਕੱਟ ਚੁੱਕੇ, ਦਿੱਲੀ ਲੁੱਟ ਕੇ ਜਿਹੜੇ ਹੁਣ ਪੰਜਾਬ ਨੂੰ ਤੁਰੇ ਨੇ, ਉਹਨਾਂ ਨੇ ਵੇਖਿਆ ਵੀ ਚੀਫ ਸੈਕਟਰੀ ਤੇ ਦਿੱਲੀ ਵਾਲਿਆਂ ਦੀ ਸਿੱਧੀ ਗੱਲਬਾਤ ਹੋਏ ਤੇ ਹੋ ਸਕਦਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੀਆਂ ਉਹ ਸ਼ਰਤਾਂ ਨਾ ਮਨਜ਼ੂਰ ਕਰਦਾ ਹੋਏ ਦਿੱਲੀ ਵਾਲਿਆਂ ਦੀ, ਤੇ ਭਗਵੰਤ ਸਿੰਘ ਮਾਨ ਨੂੰ ਬਾਹਰ ਹੀ ਕੱਢਤਾ। ਔਰ ਤੁਸੀਂ ਇਹ ਚੀਜ਼ ਵੇਖੋ ਵੀ ਪਹਿਲੀ ਵਾਰ ਹੋਇਆ ਹੈ, ਇਹ ਬਦਲਾਅ ਦੀ ਰਾਜਨੀਤੀ ਲੈ ਕੇ ਆਉਣ ਵਾਲੇ ਜਿਹੜੇ ਬਦਲਾਅ ਦੀ, ਉਹ ਭਗਵੰਤ ਸਿੰਘ ਮਾਨ ਘੱਟੋ ਘੱਟ ਪੰਜਾਬ ਦੀ ਪੱਤ ਰੱਖ ਲੈ। ਸਾਰਾ ਕੁਝ ਦਿੱਲੀ ਨੂੰ ਦੇਣ ਨਾਲ ਕੀ ਕੱਲੀ ਖਾਲੀ ਕੁਰਸੀ ਨੂੰ ਲੈ ਕੇ ਕਰੇਗਾ? ਮੈਂ ਤੇ ਕਹਿਣਾ ਵੀ ਤੂੰ ਆਪਣੀ ਜਿਹੜੀ ਹੈ ਚੀਫ ਮਿਨਿਸਟਰ ਦੀ ਕੁਰਸੀ ਹੈ, ਇਹਨੂੰ ਪਰੇ ਲੱਤ ਮਾਰ, ਅਸੀਂ ਤੇਰੇ ਨਾਲ ਖੜੇ ਆ ਪੰਜਾਬ ਦੇ ਮੁੱਦਿਆਂ ਤੇ।
ਤਾਂ ਜਦੋਂ ਵਿਰੋਧੀਆਂ ਦੇ ਵੱਲੋਂ ਸਿੱਧੇ ਤੌਰ ਤੇ ਇਸ ਫੈਸਲੇ ਤੇ ਸਵਾਲ ਚੁੱਕੇ ਗਏ ਤਾਂ Power Transfer ਵਿਵਾਦ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਵਿਰੋਧੀ ਧਿਰਾਂ ਨੂੰ ਜਵਾਬ ਦਿੱਤਾ ਗਿਆ। ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਵਿਰੋਧੀ ਦਲ ਝੂਠਾ ਕੂੜ ਪ੍ਰਚਾਰ ਕਰ ਰਹੇ ਨੇ, ਖਤਮ ਹੋਈ ਰਾਜਨੀਤੀ ਨੂੰ ਚਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੰਤਰੀ ਹਰਜੋਤ ਬੈਂਸ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਜਵਾਬ ਦਿੰਦੇ ਹੋਏ ਕਿਹਾ ਗਿਆ ਕਿ ਤੁਸੀਂ ਤਾਂ ਖੁਦ ਪੰਜਾਬ ਦੇ ਹੱਕਾਂ ਨੂੰ ਨਿਲਾਮ ਕਰਦੇ ਆਏ ਹੋ। ਸੀਐਮ ਤੋਂ ਬਿਨਾਂ ਸੂਬੇ ਦੇ ਵਿੱਚ ਪੱਤਾ ਵੀ ਨਹੀਂ ਹਿਲ ਸਕਦਾ। ਕਿਸੇ ਇੱਕ ਸੂਬੇ ਦਾ ਨਾਮ ਦੱਸੋ ਜਿੱਥੇ ਚੇਅਰਮੈਨ ਦੀ ਪਾਵਰ ਸੀਐਮ ਦੇ ਕੋਲ ਹੈ। ਇਸ ਗੱਲ ਨੂੰ ਲੈ ਕੇ ਵੀ ਚੈਲੰਜ ਕਰ ਦਿੱਤਾ ਵਿਰੋਧੀਆਂ ਨੂੰ। ਸੀਐਸ ਦੇ ਕੋਲ ਪਾਵਰ ਆਉਣ ਦੇ ਨਾਲ ਹੁਣ ਸ਼ਹਿਰਾਂ ਦਾ ਜਲਦ ਵਿਕਾਸ ਹੋਵੇਗਾ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਵੀ ਤਰਕ ਦਿੱਤਾ ਗਿਆ। ਉੱਥੇ ਮੰਤਰੀ ਹਰਪਾਲ ਸਿੰਘ ਚੀਮਾ ਨੇ ਬੀਜੇਪੀ ਨੂੰ ਜਵਾਬ ਦਿੰਦੇ ਹੋਏ ਕਿਹਾ ਗਿਆ ਕਿ ਸੀਐਮ ਦੀ ਪਾਵਰ ਹਾਈਜੈਕ ਕਰਨ ਵਾਲੀ ਗੱਲ ਝੂਠ ਹੈ। ਪੰਜਾਬ ਦੇ ਲੋਕਾਂ ਨੇ ਬੀਜੇਪੀ ਨੂੰ ਨਕਾਰ ਦਿੱਤਾ, ਤਾਂ ਬੀਜੇਪੀ ਤੇ ਵੀ ਹਰਪਾਲ ਚੀਮਾ ਨੇ ਤਿੱਖਾ ਨਿਸ਼ਾਨਾ ਸਾਧਿਆ।
ਮੇਰਾ ਸਵਾਲ ਇਹਨਾਂ ਨੂੰ ਇਹ ਹੈ ਕਿ ਉਹ ਲੋਕ ਜਿਹੜੇ ਕਿ ਸੰਵਿਧਾਨਿਕ ਅਹੁਦੇ ਦੇ ਉੱਪਰ ਬੈਠੇ ਨੇ, ਪੰਜਾਬ ਦੀ ਸੇਵਾ ਕਰ ਰਹੇ ਨੇ, ਪੂਰੀ ਇਮਾਨਦਾਰੀ ਦੇ ਨਾਲ ਕਰ ਰਹੇ ਨੇ, ਜੇ ਤੁਸੀਂ ਉਹਨਾਂ ਅਹੁਦਿਆਂ ਦੇ ਉੱਪਰ ਉਂਗਲਾਂ ਉਠਾਓਗੇ ਤੇ ਇਹ ਤੁਸੀਂ ਆਪਦੀ ਸਿਆਸੀ ਰੋਟੀਆਂ ਸੇਕਣ ਦੇ ਲਈ ਤੁਸੀਂ ਪੰਜਾਬ ਦਾ ਨੁਕਸਾਨ ਕਰ ਰਹੇ ਹੋ। ਇਹ ਆਪਦੀ ਖਤਮ ਹੋ ਚੁੱਕੀ ਰਾਜਨੀਤੀ ਨੂੰ ਚਮਕਾਉਣਾ ਚਾਹੁੰਦੇ ਨੇ, ਪਰ ਇਸ ਤਰੀਕੇ ਦੇ ਭਰਮ ਭੁਲੇਖਿਆਂ ਦੇ ਨਾਲ, ਇਸ ਤਰੀਕੇ ਦੇ ਕੂੜ ਪ੍ਰਚਾਰ ਦੇ ਨਾਲ, ਇਸ ਤਰੀਕੇ ਦੇ ਝੂਠ ਦੇ ਨਾਲ ਇਹ ਪੰਜਾਬ ਦਾ ਨੁਕਸਾਨ ਕਰ ਰਹੇ ਨੇ। ਸੋ ਮੈਂ ਕਿਰਪਾ ਕਰਕੇ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਇਹੋ ਜਿਹਾ ਬੇਤੁਕੀਆਂ, ਵਾਹੀਆਤ, ਬਿਨਾਂ ਸਿਰ ਪੈਰ ਦੀਆਂ ਗੱਲਾਂ ਨੇ ਜਿਹੜੀਆਂ, ਕੂੜ ਪ੍ਰਚਾਰ ਹੈ ਜਿਹੜਾ, ਉਹਨੂੰ ਬੰਦ ਕਰੋ ਤੇ ਪੰਜਾਬ ਸਰਕਾਰ Bhagwant Mann ਜੀ ਦੀ ਅਗਵਾਈ ਦੇ ਵਿੱਚ ਪੂਰੀ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਪੰਜਾਬ ਦੀ ਸੇਵਾ ਔਰ ਕੰਮ ਕਰ ਰਹੀ ਹੈ ਤੇ ਸਾਨੂੰ ਸਾਡੇ ਕੰਮ ਤੇ ਕਨਸੈਂਟਰੇਟ ਕਰਨ ਦਿਓ। ਇਹੋ ਜਿਹੇ ਭਰਮ ਭੁਲੇਖਿਆਂ ਦੇ ਵਿੱਚ ਪੰਜਾਬ ਦੇ ਲੋਕ ਤੁਹਾਡੇ ਨਹੀਂ ਆਉਣੇ ਹੈਗੇ।
ਪੂਰਾ ਪੰਜਾਬ ਜਾਣਦਾ ਕਿ ਕਿਸ ਤਰ੍ਹਾਂ ਰਵਨੀਤ ਬਿੱਟੂ ਜੀ ਨੇ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਦੇ ਅੱਗੇ ਗੋਡੇ ਟੇਕ ਕੇ ਪਹਿਲਾਂ ਰਾਜ ਸਭਾ ਲਈ, ਫਿਰ ਮੰਤਰੀਸ਼ਿਪ ਲਈ, ਕਿਉਂਕਿ ਪੰਜਾਬ ਦੇ ਲੋਕਾਂ ਨੇ ਰਵਨੀਤ ਬਿੱਟੂ ਨੂੰ ਔਰ ਭਾਰਤੀ ਜਨਤਾ ਪਾਰਟੀ ਨੂੰ ਬੁਰੀ ਤਰ੍ਹਾਂ ਨਕਾਰਤਾ, ਬੁਰੀ ਤਰ੍ਹਾਂ ਰਿਜੈਕਟ ਕਰਤਾ। ਪੰਜਾਬ ਦੇ ਅੰਦਰ ਬੜੀ ਤੇਜ਼ੀ ਦੇ ਨਾਲ ਕੰਮ ਹੋ ਰਿਹਾ ਔਰ ਉਹ ਤੇਜ਼ੀ ਦੇ ਨਾਲ ਕੰਮ ਤੋਂ ਧਿਆਨ ਭਟਕਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਇਸ ਤਰ੍ਹਾਂ ਦੇ ਬੇਤੁਕੇ, ਬੇਫਜ਼ੂਲ ਜਿਹੜੇ ਉਹ ਬਿਆਨ ਜਾਰੀ ਕਰਦੀ ਆ, ਜਦਕਿ ਪੰਜਾਬ ਜਾਣਦਾ ਕਿ ਭਾਰਤੀ ਜਨਤਾ ਪਾਰਟੀ ਦਾ ਚਿਹਰਾ ਕੀ ਆ ਔਰ ਰਵਨੀਤ ਬਿੱਟੂ ਜੀ ਕਿਸ ਤਰ੍ਹਾਂ ਜਿਹੜਾ ਕੇਂਦਰੀ ਲੀਡਰਸ਼ਿਪ ਦੇ ਅੱਗੇ ਗਿੜਗੜਾਉਂਦੇ ਨੇਗੇ, ਕਿਸ ਤਰ੍ਹਾਂ ਜਿਹੜਾ ਉਹ ਮੈਂ ਸਮਝਦਾਗਾ ਉਹਨਾਂ ਨੇ ਆਪਣੀ ਜਿਹੜੀ ਆ ਕੈਬਨਿਟ ਮਿਨਿਸਟਰੀ ਹਾਸਲ ਕੀਤੀ ਆ, ਪੂਰਾ ਪੰਜਾਬ ਜਾਣਦਾਗਾ।